ਇਹ ਹੈਲਦੀ ਫੂਡ ਚ ਆਉਂਦਾ ਆਂਦਾ ਨਾ ਫਰੂਟ ਚਾਟ ਚ।
ਇਹ ਤਾਂ ਫਰੂਟ ਚਾਟ। ਹੂੰ।
ਨਿਊਡਲਸ ਵਿੱਚ ਦਬਾ ਆਪਾਂ ਸਮਾਨ ਜਿਹੜਾ ਚੀਰਿਆ, ਇਹ ਮੈਂ ਚਟਨੀ ਆਪ ਬਣਾਉਣਾ ਘਰ, ਲਸਣ, ਅਦਰਕ, ਪਿਆਜ਼, ਟਮਾਟਰ ਦੀ ਬਣਾ ਕੇ ਪਾਉਂਦਾ ਓਨਲੀ।
ਅੱਛਾ।
ਇਹ ਫ੍ਰੀ ਵਾਲਾ ਕੰਮ ਹੈ, ਯਾਨੀ ਕਿ ਇਹ 'ਚ ਮੈਂ ਚਾਰਜ ਨਹੀਂ ਕੋਈ ਰੱਖਿਆ। ਓਨਲੀ ਉਹ ਵੀ ਦਸ ਰੁਪਏ ਤਾਂ ਰੱਖਿਆ ਬਈ ਬੱਚੇ ਦਸ ਰੁਪਈਏ ਜਿਹੜੇ ਖਰਚ ਲੈਣ।
ਬਵੰਜਾ ਸਾਲ ਦੀ ਮੇਰੀ ਉਮਰ ਹੈ, ਚਾਲੀ ਸਾਲ ਹੋ ਗਏ ਮੈਨੂੰ ਖਾਂਦਿਆਂ।
ਸਿਹਤ ਖਰਾਬ ਨਹੀਂ?
ਸਾਫ ਸੁਥਰੀ ਚੀਜ਼, ਹਰ ਵਧੀਆ ਚੀਜ਼, ਕਿਸੇ ਚੀਜ਼ ਦੀ ਕਮੀ ਨਹੀਂ।
ਹੂੰ। ਅੱਛਾ, ਉਹੀ ਮੇਰੀ ਗੱਲ ਸੁਣ ਲਓ, ਲੋਕੀ ਕਹਿੰਦੇ ਨੇ ਕਿ ਸਿਹਤ ਖਰਾਬ ਹੋ ਜਾਣੀ ਹੈ, ਤੁਸੀਂ ਤਾਂ ਚਾਲੀ ਸਾਲ ਤੋਂ ਖਾ ਰਹੇ ਹੋ, ਸਿਹਤ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਚੰਗੇ ਹੋਵੋਗੇ। ਸੇਵਾ ਤਾਂ ਬਥੇਰੇ ਲੋਕ ਕਰਦੇ ਨੇ ਤੇ ਸੇਵਾ ਦਾ ਜਿਹੜਾ ਪ੍ਰਸ਼ਾਦ ਹੈ ਉਹ ਰੱਬ ਉਹਨਾਂ ਨੂੰ ਕਦੀ ਨਾ ਕਦੀ ਜ਼ਰੂਰ ਦਿੰਦਾ ਹੈ। ਪਰ ਅੱਜ ਤੁਹਾਡੀ ਅਸੀਂ ਉਸ ਵਿਅਕਤੀ ਦੇ ਨਾਲ ਮੁਲਾਕਾਤ ਕਰਾਉਣ ਲੱਗੇ ਹਾਂ ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਨੂੰ ਸੇਵਾ ਦੇ ਵਿੱਚ ਲਗਾਇਆ ਹੈ। ਜਿੱਥੇ ਇੱਕ ਪਾਸੇ ਫਾਸਟ ਫੂਡ ਨੂੰ ਵੇਚ ਕੇ ਲੋਕ ਕਰੋੜੋ ਰੁਪਈਆ ਜਿਹੜਾ ਹੈਗਾ ਹੈ ਉਹ ਕਮਾ ਕੇ ਘਰ ਦੇ ਵਿੱਚ ਬੈਠਦੇ ਨੇ, ਮਹੀਨੇਵਾਰ ਲੱਖੋਂ ਰੁਪਈਆ ਕਮਾਉਂਦੇ ਨੇ, ਉੱਥੇ ਹੀ ਅੱਜ ਤੁਹਾਡੀ ਜਿਸ ਇਨਸਾਨ ਦੇ ਨਾਲ ਮੁਲਾਕਾਤ ਕਰਾਵਾਂਗੇ ਉਹ ਇਹਨਾਂ ਚੀਜ਼ਾਂ ਨੂੰ ਲੋਕਾਂ ਦੀ ਸੇਵਾ ਦੇ ਵਿੱਚ ਵਰਤਦੇ ਨੇ, ਲੰਗਰ ਵਜੋਂ, ਪ੍ਰਸ਼ਾਦ ਵਜੋਂ ਤੇ ਇੱਕ ਸੇਵਾ ਵਜੋਂ ਜਿਹੜਾ ਹੈਗਾ ਹੈ ਉਹ ਕੰਮ ਕਰਦੇ ਨੇ। ਬੜਾ ਅੱਛਾ ਮਾਹੌਲ ਜਿਹੜਾ ਹੈ ਇਹਨਾਂ ਦੀ ਰੇਹੜੀ ਦੇ ਉੱਤੇ ਬਣਦੀ ਹੈ। ਛੋਟੀ ਜਿਹੀ ਕਾਰਟ ਚਲਾਉਂਦੇ ਨੇ, ਕਾਰਟ ਦੇ ਵਿੱਚ ਉਹ ਚੀਜ਼ਾਂ ਲੋਕਾਂ ਨੂੰ ਖਿਲਾਉਂਦੇ ਨੇ ਜੋ ਲੋਕ ਮਹਿੰਗੇ ਪੈਸੇ ਖਰਚ ਕੇ ਜਿਹੜਾ ਹੈਗਾ ਹੈ ਉਹ ਲੋਕਾਂ ਤੱਕ ਜਿਹੜਾ ਹੈ ਉਹ ਖਾਣ ਪੀਣ ਪਹੁੰਚਦੇ ਨੇ। ਅ, ਬਿੱਟੂ ਹੋਰੀ ਅ, ਨੇ ਜਿਨ੍ਹਾਂ ਪਹਿਲਾਂ ਵੀ ਅਸੀਂ ਇੰਟਰਵਿਊ ਕਾਫੀ ਕੀਤੀ ਹੈ, ਸੋਸ਼ਲ ਮੀਡੀਆ ਦੇ ਉੱਤੇ ਕਾਫੀ ਇਹ ਫੇਮਸ ਰਹੇ ਨੇ, ਜਿਨ੍ਹਾਂ ਵੱਲੋਂ ਤਿੰਨ ਚਾਰ ਵੈਰਾਈਟੀਆਂ ਜਿਹੜੀਆਂ ਨੇ ਉਹ ਲੋਕਾਂ ਨੂੰ ਅ, ਬੜੇ ਹੀ ਸਸਤੇ ਅਤੇ ਜੈਨੂਅਨ ਪ੍ਰਾਈਸ ਦੇ ਵਿੱਚ ਜਿਹੜਾ ਹੈ ਉਹ ਖਿਲਾਇਆ ਜਾਂਦਾ ਹੈ ਅਤੇ ਅ, ਬੜੇ ਹੀ ਸਸਤੇ ਰੇਟ ਦੇ ਵਿੱਚ ਲੋਕਾਂ ਨੂੰ ਜਿਹੜਾ ਹੈ ਇਹ ਅ, ਮੁਹੱਈਆ ਕਰਾਇਆ ਜਾਂਦਾ ਹੈ। ਗੱਲਬਾਤ ਵੀ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਬਿਜ਼ੀ ਨੇ ਅ, ਇਸ ਵਕਤ ਇਹਨਾਂ ਦੀ ਗਾਹਕੀ ਦਾ ਵੀ ਟਾਈਮ ਹੈਗਾ ਹੈ। ਸਰ, ਬਹੁਤ ਬਹੁਤ ਸ਼ੁਕਰੀਆ ਸਮਾਂ।
ਕੋਈ ਗੱਲ ਨਹੀਂ ਮਹਾਰਾਜ, ਸ਼ੁਕਰੀਆ ਵਾਲੀ ਕਾਹਦੀ ਗੱਲ ਆ ਗਈ ਇਹ 'ਚ? ਰੱਬ ਦਾ ਸ਼ੁਕਰ ਕਰਨਾ ਬਸ, ਕਿਉਂਕਿ ਅਸੀਂ ਰੱਬ ਦੇ ਕੰਮ ਕਰਨ ਦੇ ਆ ਨਾ, ਇਹ ਨਾ ਤੁਹਾਡਾ ਕੰਮ ਹੈ ਨਾ ਮੇਰਾ ਕੰਮ ਹੈ, ਓਨਲੀ ਸਿਰਫ ਰੱਬ ਦਾ ਕੰਮ ਹੈ।
ਹੂੰ। ਅੱਛਾ। ਹੂੰ। ਅੱਛਾ, ਮੈਂ ਸੁਣਿਆ ਤੁਸੀਂ ਬੜੇ ਹੀ ਸਸਤੇ ਰੇਟਾਂ ਦੇ ਵਿੱਚ ਲੋਕਾਂ ਨੂੰ ਉਹ ਚੀਜ਼ਾਂ ਖਵਾਉਂਦੇ ਹੋ ਜੋ ਲੋਕ ਬੜੇ ਮਹਿੰਗੇ ਰੇਟਾਂ ਦੇ ਵਿੱਚ ਵੇਚ ਕੇ ਲੱਖਾਂ ਰੁਪਏ ਕਮਾਉਂਦੇ ਨੇ।
ਮਹਾਰਾਜ ਇਹ ਸੇਵਾ ਕਰੀਦੀ, ਦੁਕਾਨਦਾਰੀ ਥੋੜ੍ਹਾ ਕੋਈ, ਸੇਵਾ ਭਾਵਨਾ ਨਾਲ ਕੰਮ ਕਰੀਦਾ ਨਾ।
ਹੂੰ। ਹੂੰ।
ਤਾਂ
ਅੱਛਾ।
ਨਿਊ ਮੇਰੇ ਕੋਲ ਨਿਊਡਲ ਨੇ, ਆਹ ਦੇਖੋ ਮਕਰੋਨੀ ਪਾਸਤਾ ਲੱਗਾ ਨਾਲ,
ਹੂੰ। ਹੂੰ। ਅੱਛਾ।
ਇਹ ਨਿਊਡਲ ਨੇ, ਇਹ ਸਲਾਦ ਚੀਰਿਆ,
ਅੱਛਾ।
ਇਹ ਸ਼ੱਕਰਕੰਦੀ ਹੈ,
ਹੂੰ।
ਆਹ ਆਲੂ ਨੇ, ਇਹ ਫਰੂਟ ਚਾਟ ਦਾ ਚੀਰਿਆ ਸਮਾਨ ਮੇਰੇ ਕੋਲ।
ਅੱਛਾ।
ਇਹ ਵੇ ਇਹ ਪਪੀਤਾ, ਜਿਹੜੀ ਚੀਜ਼ ਦਿਖਾਣੀ ਅਸੀਂ ਉਹੀ ਪਾਣੀ ਹੈ।
ਅੱਛਾ।
ਹਾਂਜੀ, ਇਹ ਖਰਬੂਜਾ ਵੀ ਆ ਗਿਆ, ਖਰਬੂਜਾ ਵੀ ਪਾਈਦਾ, ਜਦ ਕਿ ਇਹਦਾ ਸੀਜ਼ਨ ਨਹੀਂ ਹੈਗਾ, ਪਰ ਮੇਰੇ ਕੋਲ ਮਿਲਣਾ।
ਅੱਛਾ।
ਇਹ ਕੇਲੇ ਨੇ।
ਹੂੰ।
ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ, ਨਾ ਮੇਰੀ ਦੁਕਾਨਦਾਰੀ ਹੈ, ਓਨਲੀ ਸਿਰਫ ਸੇਵਾ ਹੈ ਵੀ ਜਿਹੜੀਆਂ ਸੰਗਤਾਂ ਆਉਂਦੀਆਂ ਉਹਨਾਂ ਦੀ ਸੇਵਾ ਕਰਾਂ ਬਸ।
ਹੂੰ। ਅੱਛਾ, ਲੋਕਾਂ ਨੂੰ ਬੜੇ ਜੈਨੂਅਨ ਪ੍ਰਾਈਸ ਤੁਸੀਂ ਮੈਂ ਸੁਣਿਆ ਰੱਖੇ ਹੋਏ, ਪ੍ਰਾਈਸ ਕੀ ਕੀ ਹੈਗੇ ਇਹਨਾਂ ਸਾਰਿਆਂ ਦੇ?
ਦਸ ਰੁਪਏ ਦੀ ਪਲੇਟ ਹੈ ਜੀ।
ਹੂੰ।
ਫਰੂਟ ਚਾਟ ਖਾ ਲਓ, ਗੋਲ ਗੱਪੇ ਖਾ ਲਓ, ਦਹੀਂ ਭੱਲੇ ਖਾ ਲਓ, ਆਲੂ ਕਚਾਲੂ ਚਾਟ, ਲੋਬੀਆ ਖਾ ਲਓ, ਸ਼ੱਕਰਕੰਦੀ ਵਾਲੀ ਚਾਟ ਖਾ ਲਓ ਤੇ ਨਿਊਡਲ, ਪਾਸਤਾ, ਮਕਰੋਨੀ ਵੀ ਹੈ।
ਹੂੰ। ਅੱਛਾ, ਇਹ ਸਾਰੀਆਂ ਚੀਜ਼ਾਂ ਦਸ ਰੁਪਏ ਦੇ ਵਿੱਚ ਦਿੰਦੇ ਹੋ?
ਹਾਂਜੀ, ਦਸ ਰੁਪਏ ਦੀ ਹੈ।
ਤੇ ਲੋਕ ਕਿੰਨੇ ਕੁ ਤੁਹਾਡੇ ਕੋਲ ਆਉਂਦੇ ਨੇ ਇੱਕ ਦਿਨ ਦੇ ਵਿੱਚ?
ਲੋਕੀ ਕਦੀ ਹਜ਼ਾਰ ਆ ਜਾਂਦੇ, ਕਦੀ ਪੰਜ ਸੌ ਆ ਜਾਂਦੇ, ਕਦੀ ਦੋ ਸੌ ਆ ਜਾਂਦਾ, ਅਲੱਗ ਅਲੱਗ ਆ ਜਾਂਦੇ ਨੇ।
ਅੱਛਾ, ਸੇਵਾ ਭਾਵਨਾ ਦੇ ਨਾਲ।
ਹਾਂਜੀ
ਤੇ ਅ, ਲੋਕ ਕਿਉਂਕਿ ਤੁਸੀਂ ਦਸ ਰੁਪਏ ਦੇ ਵਿੱਚ ਇੰਨੀ ਚੀਜ਼ਾਂ, ਮਹਿੰਗੀਆਂ ਚੀਜ਼ਾਂ, ਆਈਟਮਾਂ ਖਵਾਉਂਦੇ ਹੋ, ਤੇ ਲੋਕ ਕਦੀ ਕਦੀ ਵੱਧ ਵੀ ਦੇ ਜਾਂਦੇ ਨੇ।
ਹਾਂਜੀ। ਵੱਧ ਹਲੇ ਤੱਕ ਤੇ ਕਿਸੇ ਨੇ ਦਿੱਤੇ ਨਹੀਂ।
ਅੱਛਾ।
ਜੇ ਕੋਈ ਦਸ ਵੀ ਦੇ ਜਾਂਦਾ ਤਾਂ ਮਹੀਨੇ ਬਾਅਦ ਲੰਗਰ ਲਾਈਦਾ, ਉਹ 'ਚ ਆ ਜਾਂਦੇ ਨੇ।
ਅੱਛਾ, ਤੇ ਇਹ ਇਹ ਸੇਵਾ ਕਿਵੇਂ ਮਨ ਦੇ ਵਿੱਚ ਖਿਆਲ ਆਈ ਕਿ ਸੇਵਾ ਹੀ ਕੀਤੀ ਜਾਵੇ?
ਹਾਂਜੀ।
ਇਹ ਕਿਸ ਤਰੀਕੇ ਦੀ ਸੇਵਾ ਰਹੀ ਤੁਹਾਡੀ?
ਭਾਜੀ, ਅਸੀਂ ਗੁਰਦੁਆਰੇ ਨਾ, ਮੈਂ ਤੇ ਮੇਰੀ ਵਾਈਫ ਨਾ ਝਾੜੂ ਪੋਚੇ ਦਾ ਕੰਮ ਕਰਨੇ ਆ।
ਅੱਛਾ।
ਉੱਥੇ ਨਾ ਬਾਣੀ ਇੱਕ ਦਿਨ ਸੁਣੀ, ਉਹ 'ਚ ਲਿਖਿਆ ਸੇਵਾ ਤੇ ਸਿਮਰਨ ਕਰਨਾ ਚਾਹੀਦਾ ਬੰਦੇ ਨੂੰ, ਸੇਵਾ ਵੀ ਕਰੋ ਤੇ ਸਿਮਰਨ ਵੀ ਕਰੋ।
ਅੱਛਾ। ਹੂੰ।
ਮੈਂ ਕਿਹਾ ਵੀ ਸੇਵਾ ਅਸੀਂ ਇੱਥੇ ਕਰ ਲੈਂਦੇ ਆ ਰੇਹੜੀ ਦੇ ਉੱਤੇ, ਸਿਮਰਨ ਗੁਰਦੁਆਰੇ ਜਾ ਕੇ ਕਰ ਲਾਂਗੇ।
ਹੂੰ। ਹੂੰ। ਅੱਛਾ,
ਕਹਿੰਦੀ ਠੀਕ ਹੈ ਬਸ।
ਇਸ ਵਕਤ ਇਹ ਸੇਵਾ ਹੋ ਰਹੀ ਹੈ?
ਹਾਂਜੀ, ਇਹ ਸੇਵਾ ਹੈ।
ਅੱਛਾ, ਤੇ ਤੁਸੀਂ ਹਸਬੈਂਡ ਵਾਈਫ ਦੋਨੋਂ ਮਿਲ ਕੇ ਕਰਦੇ ਹੋ?
ਮਿਲ ਮਿਲ ਕੇ ਮਿਲ ਕੇ।
ਤਾਂ ਲੋਕ ਤੁਹਾਡੇ ਕੋਲ ਆਉਂਦੇ ਨੇ ਕਿਉਂਕਿ ਜਿੰਨਾ ਤੁਸੀਂ ਜੈਨੂਅਨ ਪ੍ਰਾਈਸ ਦਿੰਦੇ ਹੋ, ਸਸਤਾ ਦਸ ਰੁਪਏ ਦੇ ਵਿੱਚ ਤੁਸੀਂ ਦੇ ਰਹੇ ਹੋ।
ਗੱਲ ਸਸਤੇ ਮਹਿੰਗੇ ਦੀ ਨਹੀਂ ਭਾਜੀ, ਜਿਹੜੀ ਸੇਵਾ ਹੈ ਸਸਤੇ ਮਹਿੰਗੇ ਕਰਕੇ ਥੋੜ੍ਹਾ ਕੀਤੀ ਜਾਂਦੀ ਹੈ। ਹੁਣ ਕਿਸੇ ਟਾਈਮ ਚੀਜ਼ਾਂ ਜਿਹੜੀ ਮੱਠੀ ਪਾਪੜੀ ਚਾਟ ਆ, ਇਹ ਦੁਕਾਨ ਤੇ ਚਾਲੀ ਰੁਪਏ ਦੀ ਪਲੇਟ ਹੈ, ਤੇ ਮੈਂ ਤਾਂ ਵੀ ਦਸ ਰੁਪਏ ਦੀ ਪਲੇਟ ਦੇਣੀ ਆ, ਆਪ ਬਣਾਈਆਂ।
ਹੂੰ। ਅੱਛਾ। ਹੂੰ।
ਇਹ 'ਚ ਕੋਈ ਤੇਲ ਨਹੀਂ ਲੱਗੇਗਾ ਹੱਥ ਨੂੰ ਜਿੰਨਾ। ਇਹ ਭਾਜੀ ਹਰੀ ਦੋਹਾ ਕਤਰ ਚੋਂ ਆਏ ਨੇ ਮੇਰੇ ਕੋਲ।
ਅੱਛਾ।
ਇਹ ਮੇਰੇ ਭਰਾ ਖੜਾ ਬਾਹਰ, ਇਹ ਦੋਹਾ ਕਤਰ ਚੋਂ ਆਏ ਨੇ।
ਹੂੰ।
ਇਹ ਉੱਥੇ ਨਾ ਵੀਡੀਓ ਵੇਖੀ ਤੇ ਮੇਰੇ ਕੋਲ ਉੱਦਾਂ ਖਾਣ ਆਏ ਨੇ।
ਅੱਛਾ, ਦੋਹਾ ਕਤਰ ਤੋਂ।
ਪਿੰਡ ਦਾ ਹੀ ਰਹਿਣ ਵਾਲਾ ਤੇ ਮੈਂ ਬਾਹਰ ਉੱਥੇ ਇਹਨਾਂ ਦੀ ਐਡਵਰਟਾਈਜ਼ਮੈਂਟ ਦੇਖੀ ਸੀ ਬਈ ਬਿੱਟੂ ਭਾ ਨੇ ਬਹੁਤ ਉੱਥੇ ਲੰਗਰ ਲਾਇਆ, ਲੋਕਾਂ ਦੀ ਸੇਵਾ ਕਰਦਾ।
ਅੱਛਾ। ਅੱਛਾ।
ਮੈਨੂੰ ਬਹੁਤ ਅੱਛਾ ਲੱਗਾ ਕਿ ਮੇਰੇ ਪਿੰਡ ਦੇ ਹੋਣ ਦੇ ਨਾਤੇ ਬੰਦਾ ਮੈਨੂੰ, ਮੈਂ ਬਹੁਤ ਇੱਥੇ ਰਹਿੰਦਾ ਨੂੰ ਆਉਂਦਾ ਜਾਂਦਾ, ਲੇਕਿਨ ਮੈਂ ਕਦੀ ਦੁਕਾਨ ਤੇ ਰੁਕਿਆ ਨਹੀਂ। ਸਿਰਫ ਵੀਡੀਓ ਦੇਖ ਕੇ ਮੇਰਾ ਮਨ ਇੰਨਾ ਮੋਹਿਤ ਹੋ ਗਿਆ ਨਾ, ਮੈਂ ਜ਼ਰੂਰ ਮਤਲਬ ਕਿ ਇਹਨਾਂ ਦੁਕਾਨ ਤੇ ਜਾਣਾ। ਹੁਣ ਮੈਂ ਕੈਂਟ ਤੋਂ ਆ ਰਿਹਾ ਸੀ, ਹਾਲੇ ਮੇਰੀ ਸਿਹਤ ਠੀਕ ਨਹੀਂ ਹੈ, ਫਿਰ ਵੀ ਮੈਂ ਕਿਹਾ ਮੈਂ ਦੁਬਾਰਾ ਨਿਕਲ ਗਿਆ, ਮੇਰੇ ਕੋਲ ਆਇਆ ਨਹੀਂ ਜਾਣਾ ਤੇ ਪਿੰਡ ਦੇ ਕੰਮ ਬਹੁਤ ਹੈ, ਲੇਕਿਨ ਮੈਂ ਖਾ ਕੇ ਜਾਣੇ ਆ। ਇਹਦਾ ਜੋ ਮੈਂ ਸੁਣਿਆ ਸੀ ਉਸ ਤੋਂ ਵੱਧ ਵਧੀਆ ਸਵਾਦ, ਪੈਸਾ, ਹਰ ਚੀਜ਼ ਵਧੀਆ ਪਾਈ ਹੈ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਇਹਨਾਂ ਬੰਦੇ ਦਾ ਜਿਹਨੇ ਲੰਗਰ ਲਾਇਆ, ਔਰ ਰੱਬ ਇਹਨੂੰ ਬਹੁਤ ਤੰਦਰੁਸਤੀ ਦੇਵੇ, ਬਖਸ਼ੇ ਤੇ ਸਾਰਾ ਪਰਿਵਾਰ।
ਅੱਛਾ, ਤੁਸੀਂ ਤੁਸੀਂ ਸਪੈਸ਼ਲ ਆਏ ਹੋ ਤੇ ਕੀ ਖਾਧਾ ਅੱਜ ਤੁਸੀਂ ਇੱਥੇ ਆ ਕੇ?
ਮੈਂ ਇੱਥੇ ਜੀ ਅਹ, ਇਹ ਇਹਦੀ ਮਿਕਸ ਚਾਟ ਖਾਧੀ ਹੈ, ਗੋਲ ਗੱਪੇ ਖਾਧੇ ਆ, ਮੇਰੀ ਵਾਈਫ ਨੇ ਗੋਲ ਗੱਪੇ ਖਾਧੇ ਆ ਤੇ ਬਹੁਤ ਅੱਛਾ ਲੱਗਾ ਮੈਨੂੰ ਸਵਾਦ ਤੇ ਕਿਆ ਹੀ ਕਹਿਣੇ ਆ ਜੀ। ਮਤਲਬ ਬਹੁਤ ਪਸੰਦ ਕਰਦੇ।
ਟੇਸਟ ਹੈ ਹਰ
ਮੈਂ ਉੱਥੇ ਵੀਡੀਓ ਦੇਖਿਆ, ਮੈਂ ਵੀਡੀਓ ਦੇਖ ਕੇ ਇੱਧਰ ਆਇਆ ਕਿ ਜ਼ਰੂਰ ਜਾਣਾ, ਜ਼ਰੂਰ ਖਾਣਾ ਇਹਨਾਂ ਦੇ ਕੋਲ, ਤੇ ਮੌਕਾ ਮਿਲਿਆ ਮੈਂ।
ਅੱਛਾ ਮਾਤਾ, ਤੁਸੀਂ ਵੀ ਆਏ ਹੋ ਨਾਲ ਹੀ ਇਹਨਾਂ ਦੇ ਨਾਲ ਵਿਦੇਸ਼ੋਂ?
ਨਹੀਂ ਜੀ, ਮੈਂ ਵੀ ਇੱਥੇ ਹੀ ਰਹਿੰਦੀ ਹਾਂ। ਹਾਂਜੀ।
ਤੁਸੀਂ ਖਾਧਾ, ਕਿਹੋ ਜਿਹਾ ਟੇਸਟ ਲੱਗਿਆ?
ਟੇਸਟ ਤਾਂ ਬਹੁਤ ਵਧੀਆ ਹੈ ਔਰ ਸਿੰਪਲ ਬੰਦੇ ਹੈ, ਸਿੰਪਲ ਵਿਚਾਰ ਹੈ ਇਹਨਾਂ ਦੇ, ਔਰ ਰੇਟ ਜਿਹੜਾ ਵਾ ਮਿਨੀਮਮ ਜੋ ਉਹਨਾਂ ਨੂੰ ਸੂਟੇਬਲ ਕਰਦਾ ਉਹ ਰੱਖਿਆ ਹੋਇਆ ਉਹਨਾਂ ਨੇ। ਬਹੁਤ ਵਾਈਸ ਨਾਈਸ ਖਾਣਾ ਵੀ ਉਹਨਾਂ ਦਾ ਔਰ ਦੋਨੋਂ ਮੀਆਂ ਬੀਬੀ ਵੀ ਅੱਛੇ ਹੈ।
ਅੱਛਾ, ਇੱਕ ਡਿਮਾਂਡ ਲੋਕੀ ਕਿਹੋ ਜਿਹੀ ਕਰਦੇ? ਮੈਂ ਸੁਣਿਆ ਬੜੀਆਂ ਚੀਜ਼ਾਂ ਤੁਸੀਂ ਖਵਾਉਂਦੇ ਹੋ, ਲੋਕੀ ਡਿਮਾਂਡ ਹੋਰ ਵੀ ਚੀਜ਼ਾਂ ਕਰਦੇ ਨੇ।
ਹਾਂਜੀ। ਮਕਰੋਨੀ ਪਾਸਤਾ ਤਾਂ ਬੱਚਿਆਂ ਨੇ ਕਿਹਾ ਸੀ, ਬੱਚੇ ਕਿਉਂਕਿ ਅੱਸੀ ਨੱਬੇ ਰੁਪਏ ਦੀ ਪਲੇਟ ਖਾ ਨਹੀਂ ਸਕਦੇ, ਤੇ ਉਹ ਮੈਨੂੰ ਕਹਿੰਦੇ ਵੀ ਚਲੋ ਵੀ ਮਕਰੋਨੀ ਪਾਸਤਾ ਅੰਕਲ ਜੀ ਤੁਸੀਂ ਬਣਾ ਦਿਓ ਵੀ ਅਸੀਂ ਸਸਤਾ ਕਰਕੇ ਖਾ ਲਾਂਗੇ।
ਅੱਛਾ।
ਤੇ ਹੁਣ ਮਕਰੋਨੀ ਪਾਸਤਾ ਬੱਚਿਆਂ ਵਾਸਤੇ ਲਾਇਆ ਦਸ ਰੁਪਏ ਦੀ ਪਲੇਟ।
ਅੱਛਾ, ਕਈ ਲੋਕ ਤਾਂ ਇਹ ਵੀ ਕਹਿੰਦੇ ਹੋਣੇ ਆ ਕਿ ਅੰਕਲ ਫਾਸਟ ਫੂਡ ਖਵਾ ਕੇ ਲੋਕਾਂ ਦੀ ਸਿਹਤ ਖਰਾਬ ਕਰ ਰਿਹਾ ਹੈ, ਇਹ ਕਿਹੋ ਜਿਹੀ ਸੇਵਾ ਹੋਈ?
ਮੈਨੂੰ ਤੇ ਕੋਈ ਨਹੀਂ ਕਹਿੰਦਾ, ਕਿਉਂਕਿ ਫਾਸਟ ਫੂਡ ਨਹੀਂ, ਓਨਲੀ ਆਪਾਂ ਇਹਨੂੰ ਕਹੀਏ ਤਾਂ ਪਪੀਤਾ ਫਾਸਟ ਫੂਡ 'ਚ ਨਹੀਂ ਆਉਂਦਾ, ਇਹ ਹੈਲਦੀ ਫੂਡ 'ਚ ਆਉਂਦਾ।
ਅੱਛਾ। ਹੂੰ। ਇਹ ਤਾਂ ਫਰੂਟ ਚਾਟ ਹੈ।
ਆਉਂਦਾ ਨਾ ਫਰੂਟ ਚਾਟ 'ਚ, ਨਿਊਡਲਸ ਵਿੱਚ ਦਬਾ ਆਪਾਂ ਸਮਾਨ ਜਿਹੜਾ ਚੀਰਿਆ, ਇਹ ਮੈਂ ਚਟਨੀਆਂ ਆਪ ਬਣਾਉਣਾ ਘਰ, ਲਸਣ ਅਦਰਕ ਪਿਆਜ਼ ਟਮਾਟਰ ਦੀ ਬਣਾ ਕੇ ਪਾਉਂਦਾ ਵਾਂ।
ਹੂੰ। ਅੱਛਾ।
ਓਨਲੀ ਸਿਰਫ ਤੇ ਸਿਰਫ ਆਪਾਂ ਅਜੀਨੋਮੋਟੋ ਸੋਇਆ ਸੋਸ ਤੇ ਸਿਰਕਾ ਲਈਦਾ ਬਾਹਰੋਂ, ਬਾਕੀ ਮੈਂ ਸਾਰਾ ਕੰਮ ਆਪ ਬਣਾਉਣਾ,
ਹੂੰ। ਮਤਲਬ ਸਾਰਾ ਕੁਝ ਤੁਸੀਂ ਆਪ ਤਿਆਰ ਕਰਦੇ ਹੋ?
ਆਪ ਬਣਾਈ ਮੀਆਂ ਬੀਬੀ ਮਿਲ ਕੇ।
ਹੂੰ।
ਮੈਂ ਕਿ ਰੈਡੀਮੇਡ ਨਹੀਂ ਯੂਜ਼ ਕਰੀ ਦੀਆਂ ਚੀਜ਼ਾਂ, ਯਾਨੀ ਕਿ ਆਪ ਬਣਾਈ ਦੀਆਂ ਨੇ।
ਹੂੰ। ਅੱਛਾ, ਬਿਲਕੁਲ। ਇਹ ਤੁਸੀਂ ਅ, ਦੇਖੋ ਲੋਕ ਕਾਫੀ ਪਹੁੰਚਦੇ ਨੇ ਇਸ ਜਗ੍ਹਾ ਦੇ ਉੱਤੇ। ਪਾਣੀ ਵੀ ਤੁਸੀਂ ਆਪ ਬਣਾਉਂਦੇ ਹੋ? ਬੜਾ ਪਾਣੀ ਪੂਰਾ ਤਿਆਰ ਕਰਦੇ ਹੋ।
ਹਾਂਜੀ, ਪਾਣੀ ਪਾਣੀ ਆਪ ਬਣਾਈਦਾ। ਹਾਂਜੀ।
ਤੇ ਇੱਕ ਦਿਨ ਦੇ ਵਿੱਚ ਕਿੰਨੇ ਕੁ ਅ, ਸੋਚਦੇ ਹੋ ਕਿ ਲੋਕੀ ਆ ਜਾਣਗੇ ਤੁਹਾਡੇ ਕੋਲ ਸੇਵਾ?
ਹਜ਼ਾਰ ਕੁ- ਮੈਂ ਸੋਚਦਾ ਨਹੀਂ, ਸੋ ਹਜ਼ਾਰ ਬੰਦਾ ਮੇਰੇ ਕੋਲ ਆ ਜਾਂਦਾ ਤਕਰੀਬਨ ਡੇਲੀ, ਬੱਚੇ ਜ਼ਿਆਦਾ ਆਉਂਦੇ ਨੇ।
ਜਿੰਨਾ ਬਣ ਜਾਵੇ।
ਹਾਂਜੀ।
ਬੜੇ ਲੋਕੀ ਆਉਂਦੇ ਹੋਣੇ ਤੁਹਾਡੇ ਕੋਲ, ਕਿਉਂਕਿ ਤੁਸੀਂ ਦਸ ਰੁਪਏ ਤਾਂ ਚਲੋ ਪ੍ਰਾਈਸ ਰੱਖਿਆ, ਕਈ ਬੱਚੇ ਆਉਂਦੇ ਹੋਣੇ ਆ, ਕਹਿੰਦੇ ਹੋਣੇ ਅੰਕਲ ਖਵਾ ਦਿਓ, ਪੈਸੇ ਬਾਅਦ ਚ ਦੇ ਦਾਂਗੇ।
ਬਾਅਦ ਚ ਨਹੀਂ ਦੇ ਦਾਂਗੇ, ਇਹ ਕੰਮ ਹੀ ਸ਼ੁਰੂ ਫ੍ਰੀ ਤੋਂ ਹੁੰਦਾ, ਪੈਸੇ ਤੇ ਬਾਅਦ ਚ ਆਉਂਦੇ ਦਸ ਰੁਪਈਏ।
ਹਾਂ। ਅੱਛਾ।
ਇਹ ਫ੍ਰੀ ਵਾਲਾ ਕੰਮ ਹੈ, ਯਾਨੀ ਕਿ ਇਹ 'ਚ ਮੈਂ ਚਾਰਜ ਨਹੀਂ ਕੋਈ ਰੱਖਿਆ, ਓਨਲੀ ਉਹ ਵੀ ਦਸ ਰੁਪਏ ਤਾਂ ਰੱਖਿਆ ਬਈ ਬੱਚੇ ਦਸ ਰੁਪਈਏ ਜਿਹੜੇ ਖਰਚ ਲੈਂਦੇ ਆ, ਬੱਚਿਆਂ ਕੋਲ ਪੈਸੇ ਹੁੰਦੇ ਨਹੀਂ।
ਹੂੰ। ਹੂੰ।
ਭਾਜੀ, ਅਠਵੰਜਾ ਸਾਲ ਦੀ ਮੇਰੀ ਉਮਰ ਹੈ, ਚਾਲੀ ਸਾਲ ਹੋ ਗਏ ਮੈਨੂੰ ਖਾਂਦੇ ਆ।
ਅੱਛਾ, ਚਾਲੀ ਸਾਲ ਤੋਂ ਤੁਸੀਂ ਅੰਕਲ ਕੋਲ ਖਾ ਰਹੇ ਹੋ। ਅੱਛਾ, ਤੁਹਾਡੇ ਪੁਰਾਣੇ ਗਾਹਕ ਨੇ।
ਬੁੱਢੇ ਹੋ ਗਏ ਨੇ, ਬੁੱਢੇ ਹੋ ਗਏ ਨੇ ਮੇਰੇ ਕੋਲ ਹੀ ਆ।
ਅੱਛਾ, ਕਈ ਲੋਕੀ ਕਹਿੰਦੇ ਨੇ ਕਿ ਬੜਾ ਆ ਫਾਸਟ ਫੂਡ ਖਵਾ ਰਹੇ ਨੇ ਅੰਕਲ, ਸਿਹਤ ਨਾ ਖਰਾਬ ਹੋ ਜਾਵੇ। ਤੁਸੀਂ ਚਾਲੀ ਸਾਲ
ਇਹ ਇਹ ਦਸ ਦਸ ਰੁਪਏ ਦੇ ਪੰਜ ਗੋਲਗੱਪੇ ਕੋਈ ਨਹੀਂ ਦੇਗਾ, ਮੈਂ ਖਾ ਕੇ ਜਾ ਰਿਹਾ।
ਅੱਛਾ, ਉਹੀ ਮੇਰੀ ਗੱਲ ਸੁਣ ਲਓ, ਲੋਕੀ ਕਹਿੰਦੇ ਨੇ ਕਿ ਸਿਹਤ ਖਰਾਬ ਹੋ ਜਾਣੀ ਹੈ, ਤੁਸੀਂ ਤਾਂ ਚਾਲੀ ਸਾਲ ਤੋਂ ਖਾ ਰਹੇ ਹੋ, ਸਿਹਤ ਖਰਾਬ ਹੋਈ?
ਇੱਧਰ ਆ ਜਾਓ।
ਬਿਲਕੁਲ ਸਾਫ ਸੁਥਰੀ ਚੀਜ਼, ਹਰ ਵਧੀਆ ਚੀਜ਼, ਕਿਸੇ ਚੀਜ਼ ਦੀ ਕਮੀ ਨਹੀਂ।
ਹੂੰ। ਹੂੰ।
ਸਪੈਸ਼ਲ ਖਾਣ ਆਇਆ ਮੈਂ।
ਅੱਛਾ, ਸਪੈਸ਼ਲ ਤੁਸੀਂ ਆਏ ਹੋ।
ਇੱਥੇ ਆਇਆ। ਦਸ ਰੁਪਏ ਦੇ ਗੋਲਗੱਪੇ ਕੌਣ ਖਵਾਉਂਦਾ ਹੈ?
ਅੱਛਾ ਅੱਛਾ ਅੱਛਾ।
ਹਾਂ, ਸਪੈਸ਼ਲ ਖਾਣ ਆਇਆ ਗੋਲ ਗੱਪੇ।
ਠੀਕ।
ਕਿਆ ਦੇਗਾ, ਅਠਵੰਜਾ ਸਾਲ ਦਾ ਵਾਂ, ਚਾਲੀ ਸਾਲ ਹੋ ਗਏ ਖਾਂਦੇ ਆ।
ਹੂੰ। ਅੱਛਾ, ਚਾਲੀ ਸਾਲ ਤੋਂ ਤੁਸੀਂ ਖਾ ਰਹੇ ਹੋ ਇਹਨਾਂ ਕਿਹੜੀ ਚੀਜ਼ ਸਭ ਤੋਂ ਬੈਸਟ ਲੱਗਦੀ ਹੈ ਇਹਨਾਂ ਦੀ?
ਹਾਂਜੀ। ਹਾਂ। ਸਾਰੀਆਂ ਚੀਜ਼ਾਂ ਬੈਸਟ ਹੈ। ਦਹੀਂ ਭੱਲਾ ਵੀ, ਦਹੀਂ ਭੱਲਾ ਵੀ ਦਸ ਰੁਪਏ ਦਾ।
ਅੱਛਾ। ਹੂੰ।
ਕੋਈ ਖਵਾਊਗਾ ਦਹੀਂ ਭੱਲਾ ਦਸ ਰੁਪਏ ਦਾ? ਕੋਈ ਨਹੀਂ ਖਵਾਏਗਾ ਅੱਜ ਦੀ ਡੇਟ 'ਚ।
ਤੇ ਤੁਸੀਂ ਵੀ ਆਉਂਦੇ ਹੋ ਇਹਨਾਂ?
ਹਾਂਜੀ।
ਕਿੰਨੇ ਚਿਰ ਤੋਂ ਆ ਰਹੇ ਹੋ ਜੀ?
ਮੈਂ ਤਾਂ ਫਾਜ਼ਿਲਕਾ ਰਹਿੰਦਾ ਸੀ, ਉਹਨਾਂ ਆਇਆ ਇੱਥੇ ਪੰਜ ਛੇ ਮਹੀਨੇ ਹੋਏ ਨੇ ਕੰਮ ਚਾਲੂ ਕੀਤੇ ਨੂੰ।
ਹੂੰ। ਅੱਛਾ, ਤੇ ਇੱਥੇ ਆ ਕੇ ਤੁਸੀਂ ਖਾਂਦੇ ਹੋ, ਚੱਕਦੇ ਹੋ?
ਹਾਂ, ਡੇਲੀ ਖਾਂਦੇ ਆ, ਸਹੀ ਹੁੰਦਾ।
ਹੂੰ ਹੂੰ ਹੂੰ। ਅੰਕਲ ਕਹਿ ਕਹਿ ਰਹੇ ਸੀ, ਤੁਸੀਂ ਗੱਲ ਕਹਿ ਰਹੇ ਸੀ ਕੋਈ।
ਹਾਂਜੀ, ਮੇਰੇ ਕਹਿਣ ਦਾ ਮਤਲਬ ਕਿ ਫਾਸਟ ਫੂਡ ਜਿਹੜਾ ਨਾ, ਉਹ ਫਾਸਟ ਫੂਡ ਹੁੰਦਾ ਜਿਹੜਾ ਆਪਾਂ ਘਰ ਯੂਜ਼ ਨਹੀਂ ਕਰਦੇ, ਖਾਂਦੇ ਨਹੀਂ, ਬਣਾਉਂਦੇ ਨਹੀਂ।
ਹੂੰ ਹੂੰ।
ਇਹ ਤੇ ਆਪਣੇ ਹੱਥਾਂ ਨਾਲ ਸਾਰੀਆਂ ਚੀਜ਼ਾਂ ਤਿਆਰ ਕੀਤੀਆਂ ਤੇ ਇਹ 'ਚ ਕੋਈ ਉਹੋ ਜਿਹੀ ਗੱਲ ਨਹੀਂ।
ਮਤਲਬ ਇਹ ਫਾਸਟ ਫੂਡ ਨਹੀਂ ਹੈ, ਇਹ ਸੇਵਾ ਦੇ ਲਈ ਹੈ ਤੇ ਸਾਰਾ ਕੁਝ ਪਚ ਜਾਂਦਾ ਹੈ।
ਹਾਂਜੀ, ਹੁਣ ਗੋਲ ਗੱਪਿਆਂ ਦਾ ਠੰਡਾ ਮਿੱਠਾ ਨਾਲ ਪਾਣੀ ਦੇਈਦਾ, ਉਹਨਾਂ ਫਿਰ ਹਾਜ਼ਮਾ ਹੋ ਜਾਂਦਾ।
ਅੱਛਾ। ਹੂੰ। ਲੋਕੀ ਆਉਂਦੇ ਨੇ, ਚਿਹਰੇ ਦੇ ਉੱਤੇ ਤੁਹਾਡੇ ਸਮਾਈਲ ਬੜੀ, ਇੱਕ ਤਾਂ ਮੈਂ ਚਲੋ ਤੁਹਾਡੀ ਤਾਰੀਫ ਕਰੂੰਗਾ, ਤੁਹਾਡੇ ਸਮਾਈਲ ਬੜੀ ਪਿਆਰੀ ਹੈਗੀ ਹੈ। ਕੈਮਰਾ ਪਰਸਨ ਨੂੰ ਜ਼ਰੂਰ ਕਹੂੰਗਾ ਇਹਨਾਂ ਦੀ ਸਮਾਈਲ ਜ਼ਰੂਰ ਦਿਖਾਵੇ, ਬੜੀ ਅੱਛੀ ਸਮਾਈਲ ਹੈ। ਤੇ ਤੁਸੀਂ ਇਹਦੇ ਸਮਾਈਲ ਨਾਲ ਖਲੋਂਦੇ ਹੋ?
ਏਦਾਂ ਹੀ ਬਸ, ਮੈਂ ਏਦਾਂ ਦਾ ਹੀ ਹਾਂ ਬਸ, ਜਿੱਦਾਂ ਦਾ ਹੈਗਾ।
ਅੱਛਾ।
ਮੈਂ ਬਸ ਏਦਾਂ ਦਾ ਹੀ ਹਾਂ, ਸ਼ੁਰੂ ਤੋਂ ਹੀ ਏਦਾਂ ਦਾ ਹੀ ਹਾਂ, ਏਦਾਂ ਦਾ ਹੀ ਰਹਿਣਾ।
ਤੇ ਲੋਕ ਤਾਂ ਬੜੇ ਤੁਹਾਡੇ ਆਲੇ ਦੁਆਲੇ ਬੜੀਆਂ ਦੁਕਾਨਾਂ ਲੱਗਦੀਆਂ ਹੋਣੀਆਂ, ਉਹ ਤਾਂ ਬੜਾ ਜਲਦੇ ਹੋਣੇ, ਕਹਿੰਦੇ ਹੋਣੇ ਯਾਰ ਇਹ ਕੀ ਇਹਨੇ।
ਹਾਂਜੀ। ਉਹ ਤੇ ਕਈ ਤਾਂ ਰੇਹੜੀਆਂ 'ਚ ਖਾਣ ਨੂੰ ਫਿਰਦੇ ਸੀ, ਉਹ ਕਹਿੰਦੇ ਦਸ ਰੁਪਏ ਦੀ ਪਲੇਟ ਨਹੀਂ ਵੇਚਣੀ, ਸੱਠ ਰੁਪਏ ਦੀ ਵੇਚਣੀ।
ਅੱਛਾ। ਅੱਛਾ।
ਤੇ ਮੈਂ ਕਿਹਾ ਨਹੀਂ, ਮੈਂ ਦਸ ਦੀ ਵੇਚਣੀ ਹੈ।
ਉਹਨਾਂ ਦਾ ਤੁਸੀਂ ਕੰਮ ਮੱਠਾ ਕਰਤਾ ਮੈਨੂੰ ਲੱਗਦਾ।
ਕਈਆਂ ਦਾ ਤੇ ਬੰਦ ਹੋ ਗਿਆ।
ਅੱਛਾ।
ਹਾਂਜੀ।
ਤੇ ਤੁਸੀਂ ਤੁਸੀਂ ਮਤਲਬ ਸੋਚਿਆ ਕਿ ਲੋਕਾਂ ਨੂੰ। ਅੱਛਾ, ਬਿਲਕੁਲ। ਇਹ ਤੁਸੀਂ ਇਹ ਦੇਖੋ, ਅ, ਛੋਟੀ ਜਿਹੀ ਕਾਰਟ ਦੇਖੋ, ਇਹਦੇ ਉੱਤੇ ਬੜੀਆਂ ਚੀਜ਼ਾਂ ਨੇ। ਇੱਕ ਵਾਰੀ ਦੁਬਾਰਾ ਦੱਸ ਦਿਓ ਕੀ ਕੀ ਹੈਗਾ ਤੁਹਾਡੇ ਕੋਲ।
ਮੇਰੇ ਕੋਲ ਭਾਜੀ ਆ ਨਿਊਡਲ ਨੇ,
ਆਹ ਤੁਸੀਂ ਨੂਡਲ ਦੇਖੋ।
ਇਹ ਗੋਲ ਗੱਪੇ ਨੇ,
ਤੇ ਗੋਲ ਗੱਪੇ ਆਪ ਬਣਾਉਂਦੇ ਹੋ ਤੁਸੀਂ?
ਆਪ ਬਣਾਈ ਦੇ।
ਇਹ ਤੁਸੀਂ ਗੋਲ ਗੱਪੇ ਦੇਖੋ।
ਇਹ ਮੱਠੀ ਪਾਪੜੀ ਚਾਟ ਹੈ, ਇਹ ਧਨੀਏ ਪੁਦੀਨੇ ਵਾਲੀ ਚਟਨੀ ਭਾਜੀ
ਹੂੰ। ਇਹ ਆਪ ਹੀ ਤੁ- ਤੁਹਾਡੇ ਵੱਲੋਂ ਤਿਆਰ ਕੀਤੀ ਜਾਂਦੀ ਹੈ?
ਆਪ ਹੀ। ਇਹ ਗੁੜ ਸ਼ੱਕਰ ਵਾਲੀ ਹੈ,
ਹੂੰ।
ਇਹ ਦਹੀਂ ਵਿੱਚ ਡੋਬੇ ਨੇ ਭੱਲੇ।
ਅੱਛਾ।
ਹਾਂਜੀ।
ਤੇ ਇਹ ਸਾਰੀਆਂ ਚੀਜ਼ਾਂ ਤੁਸੀਂ ਆਪ ਹੀ ਤਿਆਰ ਕਰਦੇ ਹੋ ਤੇ ਲੋਕ ਤੁਹਾਡੇ ਕੋਲ ਆਉਂਦੇ ਨੇ, ਖਾਂਦੇ ਨੇ ਤਾਂ ਟੇਸਟ ਲੈਂਦੇ ਆ।
ਆਪ। ਹਾਂਜੀ।
ਮੈਂ ਵੀ ਤੁਹਾਡੀ ਵੀਡੀਓ ਦੇਖੀ ਬੜੀ ਸੋਸ਼ਲ ਮੀਡੀਆ ਤੇ ਵਾਇਰਲ, ਮੈਂ ਕਿਹਾ ਚਲੋ ਇੱਕ ਵਾਰੀ ਅਸੀਂ ਵੀ ਵਿਜ਼ਿਟ ਕਰੀਏ ਤੇ ਦੇਖੀਏ ਕਿ ਐਕਚੁਅਲ ਦੇ ਵਿੱਚ ਕੀ ਹੈ, ਕਿ ਦਸ ਰੁਪਏ ਦੇ ਵਿੱਚ ਹੀ ਮਿਲਦਾ।
ਜਿਹੜੇ ਇਹਨਾਂ 'ਚ ਵੀ ਪੈਸੇ ਬਚਦੇ ਉਹਨਾਂ ਦਾ ਮਹੀਨੇ ਬਾਅਦ ਲੰਗਰ ਹੁੰਦਾ।
ਅੱਛਾ।
ਹਾਂਜੀ।
ਇਹ ਇਹ ਸਾਰਾ ਅਰੇਂਜ ਕਿਵੇਂ ਹੁੰਦਾ ਹੈ ਤੁਹਾਨੂੰ? ਕਿਉਂਕਿ ਇੰਨਾ ਸਾਰਾ ਸੈਟਅਪ, ਸਾਰਾ ਕੁਝ ਨਿਊਡਲ ਵਗੈਰਾ ਇਹ ਸਭ ਲਿਆਉਣਾ, ਇਹ ਪੈਸੇ ਕਿੱਥੋਂ ਆਉਂਦੇ ਨੇ? ਕਮਾ ਹੋ ਜਾਂਦਾ ਇੰਨਾ?
ਕਮਾਏ ਨਹੀਂ ਜਾਂਦੇ, ਵਿੱਚੋਂ ਨਹੀਂ ਕਮਾਏ ਜਾਂਦੇ, ਯਾਨੀ ਕਿ ਰੂਟੀਨ ਜੀ ਬਣੀ ਹੈ ਬਈ ਉਹ ਜਿਹੜੇ ਪੈਸੇ ਵੱਟੀ ਸੰਗਤਾਂ ਦੇ ਜਾਂਦੀਆਂ, ਉਹ ਸੌਦਾ ਲਈ ਜਾਂਦੇ ਆ ਤੇ ਆਪਣਾ ਕੰਮ ਗੁਰਦੁਆਰੇ ਝਾੜੂ ਪੋਚੇ ਦਾ ਕੰਮ ਕਰਨੇ ਆ ਨਾ, ਮੈਂ ਤੇ ਮੇਰੀ ਵਾਈਫ, ਸਾਡਾ ਫਿਰ ਉਧਰ ਗੁਜ਼ਾਰਾ ਹੋ ਜਾਂਦਾ।
ਹੂੰ। ਹੂੰ।
ਹਾਂਜੀ।
ਤੁਸੀਂ ਆਪਣਾ ਗੁਜ਼ਾਰਾ ਕਰਕੇ ਲੋਕਾਂ ਦੀ ਸੇਵਾ ਕਰ ਰਹੇ ਹੋ।
ਹਾਂਜੀ।
ਬਿਲਕੁਲ, ਬੜੀ ਅੱਛੀ।
ਯਾਨੀ ਕਿ ਇਹ 'ਚ ਮੈਨੂੰ ਪੈਸੇ ਦੀ ਲੋੜ ਨਹੀਂ, ਮਤਲਬ ਕਿ ਉਹਨਾਂ ਪੈਸਿਆਂ ਦੀ ਲੋੜ ਜਿਹੜੇ ਲੰਗਰ ਮੈਂ ਲਾਉਂਦਾ ਨਾ ਮਹੀਨੇ ਬਾਅਦ, ਵੀ ਉਹ ਸੇਵਾ ਲੋਕੀ ਪਾ ਜਾਂਦੇ ਨੇ। ਉਹ ਮਹੀਨੇ ਬਾਅਦ ਹਰ ਮਹੀਨੇ ਲੰਗਰ ਹੁੰਦਾ। ਤੇਈ ਤਰੀਕ ਨੂੰ ਇਹ ਵੀਹ ਕਿਲੋ ਨਿਊਡਲ ਦਾ ਲੰਗਰ ਸੀ ਰਵਿਦਾਸ ਜਯੰਤੀ ਤੇ। ਹੁਣ ਸ਼ਿਵਰਾਤਰੀ ਆ ਗਈ ਹੈ, ਹੁਣ ਕੋਈ ਨਾ ਕੋਈ ਮਹਾਂਪੁਰਸ਼ ਆ ਜਾਏਗਾ ਵੀ ਸੇਵਾ ਪਾ ਜਾਏਗਾ, ਫਿਰ ਸ਼ਿਵਰਾਤਰੀ ਤੇ ਲੰਗਰ ਲਾ।
ਇਦਾਂ ਹੀ ਮਤਲਬ ਜ਼ਿੰਦਗੀ ਚੱਲ ਰਹੀ।
ਏਦਾਂ ਹੀ ਚਲਾਈ ਜ਼ਿੰਦਗੀ, ਏਦਾਂ ਹੀ ਚੱਲਦੀ ਪਈ ਬਸ।
ਸ਼ੁਕਰੀਆ ਜੀ, ਤੁਸੀਂ ਸਮਾਂ ਦਿੱਤਾ, ਬੜਾ ਸਮਾਂ ਤੁਹਾਡਾ ਕੀਮਤੀ ਹੈ। ਤਾਂ ਇੱਕ ਵਾਰ ਅੱਛਾ,
ਹਾਂ, ਇੱਕ ਗੱਲ ਹੋਰ, ਜੇ ਕੋਈ ਇਹਦੇ ਵਾਸਤੇ ਲੰਗਰ ਵਾਸਤੇ ਸੇਵਾ ਕਰਨਾ ਚਾਹੁੰਦਾ ਤੇ ਉਹ ਜੀ ਸਦਕੇ, ਮੇਰਾ ਨੰਬਰ ਹੈ ਬਾਹਠ ਅੱਠ ਸੌ ਚੁਤਾਲੀ ਬਵੰਜਾ ਜ਼ੀਰੋ ਇਕਾਹਠ।
ਠੀਕ ਹੈ ਜੀ, ਬਿਲਕੁਲ। ਅ, ਇਹ ਛੋਟੀ ਜਿਹੀ ਕਾਰਟ ਜ਼ਰੂਰ ਦੇਖੋ, ਬੜੀ ਪਿਆਰੀ ਕਾਰਟ ਹੈ, ਜਿੱਥੇ ਇਹਨਾਂ ਵੱਲੋਂ ਅ, ਨਿਊਡਲ, ਦਹੀਂ ਭੱਲੇ, ਫਰੂਟ ਚਾਟ, ਗੋਲ ਗੱਪੇ ਅਤੇ ਹੋਰ ਕਈ ਚੀਜ਼ਾਂ ਜਿਹੜੀਆਂ ਨੇ ਉਹ ਬੜੇ ਹੀ ਜੈਨੂਅਨ ਪ੍ਰਾਈਸ ਦੇ ਵਿੱਚ ਜਿਹੜਾ ਹੈਗਾ ਹੈ ਉਹ ਦਸ ਰੁਪਏ ਦੇ ਵਿੱਚ। ਅੱਜ ਕੱਲ੍ਹ ਦਸ ਰੁਪਏ ਦੀ ਤੁਹਾਨੂੰ ਜਿਹੜੀ ਹੈ ਉਹ ਭੁਜੀਏ ਨਮਕੀਨ ਵਾਲੀ ਜਿਹੜੇ ਆ ਪੈਕਟ ਨਹੀਂ ਮਿਲਦੇ ਨੇ, ਉਹਨਾਂ ਦੇ ਵੀ ਰੇਟ ਕਾਫੀ ਹਾਈ ਹੋ ਚੁੱਕੇ ਨੇ, ਤੇ ਦਸ ਰੁਪਏ ਦੇ ਵਿੱਚ ਤੁਹਾਨੂੰ ਇੱਕ ਭਰਪੂਰ ਜਿਹੜਾ ਹੈਗਾ ਹੈ ਉਹ ਅ, ਸਾਰਾ ਕੁਝ ਦੇ ਦਿੰਦੇ ਨੇ। ਚਾਹੇ ਨਿਊਡਲ ਲੈ ਲਓ, ਚਾਹੇ ਤੁਸੀਂ ਗੋਲ ਗੱਪੇ ਖਾ ਲਓ, ਚਾਹੇ ਤੁਸੀਂ ਇਹ ਸਾਰਾ ਅ, ਜੋ ਵੀ ਇਹਨਾਂ ਕੋਲ ਸਮਾਨ ਹੈਗਾ ਉਹ ਸਾਰਾ ਖਾ ਲਓ। ਤਾਂ ਇਹਨਾਂ ਵੱਲੋਂ ਕਹਿਣਾ ਹੈ ਕਿ ਇਹ ਸਿਰਫ ਸੇਵਾ ਕਰਦੇ ਨੇ, ਕੋਈ ਪੈਸਾ ਜਿਹੜਾ ਹੈਗਾ ਉਹ ਇਸ ਅ, ਸੇਵੇ ਤੋਂ ਜਿਹੜਾ ਹੈਗਾ ਉਹ ਨਹੀਂ ਵੱਟਦੇ ਨੇ। ਉਮੀਦ ਕਰਦੇ ਹਾਂ ਤਸਵੀਰ ਤੁਹਾਨੂੰ ਬੜੀ ਚੰਗੀ ਲੱਗ ਰਹੀ ਹੋਵੇਗੀ। ਚੰਗੀ ਲੱਗੀ ਹੈ, ਵੱਧ ਤੋਂ ਵੱਧ ਇਹਨਾਂ ਤਸਵੀਰਾਂ ਨੂੰ ਜ਼ਰੂਰ ਸੋਸ਼ਲ ਮੀਡੀਆ ਤੇ ਸ਼ੇਅਰ ਕਰੋ ਤਾਂ ਕਿ ਇੱਦਾਂ ਦੇ ਲੋਕਾਂ ਨੂੰ ਬੜਾਵਾ ਮਿਲ ਸਕੇ। ਕੈਮਰਾ ਪਰਸਨ ਪੰਕਜ ਦੇ ਨਾਲ Raju Gupta, Redbox T V, Jalandhar.